ਮੈਡਮ, ਅੱਜ ਮਸ਼ਹੂਰ ਅ, ਜਿਹੜੇ ਆਪਣੇ ਕੱਪੜਾ ਵਪਾਰੀ ਹੈ, ਉਹਨਾਂ ਦੀ ਸਰੇਆਮ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਬਹੁਤ ਹੀ ਨਿੰਦਣਯੋਗ ਤੇ ਦੁਖਦ ਘਟਨਾ ਹੈ। ਅੱਜ ਸਾਰਾ ਸ਼ਹਿਰ ਹੀ ਤੁਸੀਂ ਦੇਖਿਆ ਹੈ, ਇੱਥੇ ਉਹਨਾਂ ਦੇ ਘਰ ਅਸੀਂ ਬੈਠਣ ਆਏ ਸੀ, ਉਹਨਾਂ ਦੇ ਨਾਲ ਅਫਸੋਸ ਪ੍ਰਗਟ ਕਰਨ ਆਏ ਸੀ। ਤਾਂ ਪੂਰਾ ਸ਼ਹਿਰ ਜਿਹੜਾ ਅੱਜ ਉਹ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਹੈ ਔਰ ਪਰੇਸ਼ਾਨ ਹੈ। ਹਰ ਕੋਈ ਹੈਰਾਨ ਹੈ ਵੀ ਇਹ ਹੋ ਕੀ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਤੁਸੀਂ ਦੇਖ ਰਹੇ ਹੋ ਪੂਰੇ ਪੰਜਾਬ ਦੇ ਵਿੱਚ ਹੀ ਰੋਜ਼ ਦੀਆਂ ਘਟਨਾਵਾਂ ਨੇ। ਸ਼ਰੇਆਮ ਕਾਪੇ ਲੈ ਕੇ, ਸ਼ਰੇਆਮ ਪਿਸਤੌਲਾਂ ਲੈ ਕੇ, ਹਥਿਆਰ ਲੈ ਕੇ ਯੂਥ ਐਵੇਂ ਫਿਰਦਾ ਹੈ, ਨਸ਼ਿਆਂ ਦੇ ਵਿੱਚ ਗ੍ਰਸਤ ਹੋਇਆ ਫਿਰਦਾ ਹੈ। ਤਾਂ ਅੱਜ ਸਾਰਾ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤਾਂ ਉਸੇ ਸੰਬੰਧ ਵਿੱਚ ਸਾਰੇ ਅਸੀਂ ਆਏ ਸੀ। ਪੂਰੀ ਸਾਡੀ ਕਾਂਗਰਸ ਦੀ ਟੀਮ ਹੈ, ਅ, ਸੋਨੂ ਕਟਹਿੜੇ ਤੋਂ ਸਾਡੇ ਯੂਥ ਵਰਕਰ ਹੈ ਬਹੁਤ ਵਧੀਆ, ਸੁਧੀਰ ਜੀ ਭਾਦੂ ਵਾਈਸ ਜ਼ਿਲ੍ਹਾ ਵਾਈਸ ਪ੍ਰਧਾਨ ਤੇ ਸੂਬਾ ਸਕੱਤਰ ਪੰਚਾਇਤੀ ਰਾਜ ਦੇ ਕਿੰਗਪਾਲ ਜੀ ਦਾਨੇਵਾਲਾ ਜੋ ਸਰਪੰਚ ਵੀ ਨੇ ਉੱਥੋਂ ਦੇ, ਅਮਰਦੀਪ ਸਿੰਘ ਸੰਧੂ ਗੋਬਿੰਦਗੜ੍ਹ ਦੇ ਜਿਹੜੇ ਪੰਚਾਇਤੀ ਰਾਜ ਦੇ ਆਪਣੇ ਜ਼ਿਲ੍ਹਾ ਪ੍ਰਧਾਨ ਨੇ, ਤੇ ਨਾਲ ਬਾਈ ਜੀ ਕਮਲਪ੍ਰੀਤ ਨੇ, ਸਿਕੰਦਰ ਜੀ ਆਪਣੇ ਨਾਲ ਪਹੁੰਚੇ ਸਾਰੇ ਤੇ ਸਾਰੇ ਇਹਨਾਂ ਦੇ ਘਰੇ ਆਏ ਆ। ਔਰ ਪਹਿਲੇ ਵੀ ਅਸੀਂ ਇੱਕ ਬਹੁਤ ਮੀਟਿੰਗ ਕੀਤੀ ਹੈ ਕਾਂਗਰਸ ਦੀ, ਉਹਦੇ ਵਿੱਚ ਕੱਲ੍ਹ ਰਾਜਾ ਪ੍ਰਧਾਨ ਜੀ ਆਪਣੇ ਵੜਿੰਗ ਸਾਹਿਬ ਵੀ ਜਿਹੜੇ ਆ ਉਹ ਸੰਸਕਾਰ ਤੇ ਪਹੁੰਚਣਗੇ। ਉਸ ਤੋਂ ਬਾਅਦ ਕੋਈ ਬੱਲੂਆਣਾ ਦੀ ਮੀਟਿੰਗ ਵੀ ਰੱਖਾਂਗੇ ਇਸ ਸੰਬੰਧ ਦੇ ਵਿੱਚ। ਔਰ ਸਾਰੇ ਅਸੀਂ ਕਾਂਗਰਸੀ ਜਿਹੜੇ ਆ ਉਹ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹਦੇ ਬਾਰੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਅਪੀਲ ਕਰ ਰਹੇ ਹਾਂ ਔਰ ਸ਼ੁਰੂ ਤੋਂ ਹੀ ਮਤਲਬ ਅਵੇਅਰਨੈਸ ਕੀਤੀ ਜਾ ਰਹੀ ਹੈ। ਬੜੇ ਸਟੇਜਾਂ ਤੇ ਵੀ ਰਾਜਾ ਵੜਿੰਗ ਜੀ ਨੇ ਵੀ ਕਿਹਾ ਵੀ ਜਿਹੜੀ ਸਥਿਤੀ ਹੈ ਬਹੁਤ ਖਰਾਬ ਹੈ, ਇਹਨੂੰ ਸੰਭਾਲਣ ਦੀ ਲੋੜ ਹੈ, ਪਰ ਲੱਗਦਾ ਨਹੀਂ ਡੇ ਬਾਏ ਡੇ ਜਿਹੜਾ ਹਾਲਾਤ ਹੁੰਦੇ ਜਾ ਰਹੇ ਹੈ। ਇਸ ਤਰ੍ਹਾਂ ਤਾਂ ਵਪਾਰੀ ਵਰਗ ਵੀ ਹੈ ਜਿਹੜਾ ਉਹ ਵੀ ਸਾਰਾ ਪਰੇਸ਼ਾਨ ਹੈ ਵੀ ਕੋਈ ਆਪਦਾ ਕਾਰੋਬਾਰ ਕਿਵੇਂ ਕਰੂਗਾ, ਘਰੋਂ ਨਿਕਲਣਾ ਬੰਦ ਹੋਇਆ ਪਿਆ। ਅੱਗੇ ਵੀ ਦੇਖਦੇ ਹਾਂ ਛੀਨਾ ਝਪਟੀ, ਰੋਜ਼ ਮੋਟਰਸਾਈਕਲ ਦੀਆਂ ਚੋਰੀਆਂ, ਰੋਜ਼ ਲੜਾਈ ਝਗੜਾ, ਰੋਜ਼ ਗੋਲੀਆਂ ਬੰਦੂਕਾਂ ਦੇ ਵਿੱਚ। ਤਾਂ ਇਸ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਜਿਹੜੀ ਬਹਾਲ ਕਰਨੀ ਮੈਨੂੰ ਲੱਗਦਾ ਬਹੁਤ ਔਖੀ ਹੋਈ ਪਈ ਹੈ। ਅਸੀਂ ਅਪੀਲ ਕਰਦੇ ਹਾਂ ਕਾਂਗਰਸ ਦੀ ਤਰਫੋਂ ਔਰ ਸਾਰੀ ਟੀਮ ਦੀ ਤਰਫੋਂ ਕਿ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਵੱਧ ਜਿਹੜਾ ਉਹਨਾਂ ਨੂੰ ਫੜਨ ਦੀ ਬਜਾਏ ਉਸ ਦੇ ਨਾਲ ਜਿਹੜਾ ਇਸ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਡੂਢ ਸਾਲ ਦੇ ਵਿੱਚ ਤਾਂ ਲੱਗਦਾ ਜਿਹੜੇ ਹਾਲਾਤ ਨੇ ਹੋਰ ਬਦ ਤੋਂ ਬਦਤਰ ਹੁੰਦੇ ਜਾਣਗੇ। ਤਾਂ ਸਾਰੇ ਅਸੀਂ ਇਸ ਦੁੱਖ ਪ੍ਰਗਟ ਕਰਦੇ ਹਾਂ ਔਰ ਬਹੁਤ ਜ਼ਿਆਦਾ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਹਾਂਜੀ ਕਿੰਗਪਾਲ ਜੀ।
ਅਸੀਂ ਸਾਰੇ ਅੱਜ ਸੰਜੇ ਵਰਮਾ ਜੀ ਦੇ ਜੋ ਕਿ ਉਹਨਾਂ ਦੀ ਕਤਲ ਕਰ ਦਿੱਤਾ ਗਿਆ ਹੈ, ਉਸ ਦੀ ਘੋਰ ਨਿੰਦਾ ਕਰਦੇ ਹਾਂ ਅਤੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ, ਤਾਂ ਕਿ ਇਹ ਬਹੁਤ ਹੀ ਮਾੜੀ ਘਟਨਾ ਹੈ, ਇੱਕ ਗਊ ਹੱਤਿਆ ਹੈ। ਇਸ ਕਰਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀ। ਧੰਨਵਾਦ।
ਹਾਂਜੀ ਬਾਦੂ ਜੀ।
ਬਹੁਤ ਹੀ ਨਿੰਦਣਯੋਗ ਘਟਨਾ ਹੋਈ ਹੈ। ਅੱਜ ਸਵੇਰੇ ਸੰਜੇ ਜੀ ਵਰਮਾ ਆਪਦੇ ਜਿਹੜੇ ਗਏ ਸੀ ਕਾਰੋਬਾਰ ਤੇ ਤੇ ਉੱਥੇ ਗੋਲੀ ਮਾਰ ਕੇ ਉਹਨਾਂ ਦਾ ਕਤਲ ਕਰਤਾ। ਬਹੁਤ ਹੀ ਮਾੜੀ ਘਟਨਾ। ਆਏ ਦਿਨ ਅਸੀਂ ਪ੍ਰਸ਼ਾਸਨ ਨੂੰ ਤੁਹਾਡੇ ਮੀਡੀਆ ਰਾਹੀਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਸੀ ਵੀ ਜੋ ਸ਼ਹਿਰ ਦੇ ਹਾਲਾਤ ਹੈ ਰੋਜ਼ ਵਿਗੜਦੇ ਜਾ ਰਹੇ ਹੈ, law and law and order ਦੀ ਸਥਿਤੀ ਬਿਲਕੁਲ ਤੁਹਾਡੀ ਫੇਲ ਹੋ ਰਹੀ ਹੈ। ਰੋਜ਼ ਆਏ ਦਿਨ ਚੋਰ ਕਿਸੇ ਦੇ ਕਾਪਾ ਮਾਰਤਾ, ਕਿਸੇ ਦੇ ਤਲਵਾਰ ਮਾਰਤੀ, ਕਿਸੇ ਨੂੰ ਸੇਫ ਹੈ ਨਹੀਂ, ਸੇਫ ਹੈ ਨਹੀਂ। ਅਸੀਂ ਰੋਜ਼ ਰੌਲਾ ਮਾ ਪਾਉਂਦੇ ਸੀ ਵੀ ਤੁਸੀਂ ਇਹਨਾਂ ਨੂੰ ਕੰਟਰੋਲ ਕਰੋ, ਗੁੰਡਾਗਰਦੀ ਨੂੰ ਕੰਟਰੋਲ ਕਰੋ, ਜਿਹਦਾ ਨਤੀਜਾ ਅੱਜ ਹੈ ਤੁਸੀਂ ਆਪ ਵੇਖ ਲਿਆ, ਸਾਰਾ ਸਾਰੇ ਪੰਜਾਬ ਨੇ, ਸਾਰੇ ਦੇਸ਼ ਨੇ ਦੇਖਿਆ, ਜੋ ਇੰਨੇ ਭਲੇ ਆਦਮੀ, ਮੈਂ ਤਾਂ ਕਹੂੰਗਾ ਗਊ ਹੱਤਿਆ ਕਰੀ ਹੈ ਤੇ ਇੰਨੇ ਭਲੇ ਆਦਮੀ ਦਾ ਅੱਜ ਕਤਲ ਹੋ ਗਿਆ। ਸਾਰੀ ਇਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਰੌਲਾ ਪਾਉਂਦੇ ਸੀ ਵੀ ਤੁਸੀਂ ਇਹਨਾਂ ਤੇ ਕੰਟਰੋਲ ਕਰੋ, ਨਹੀਂ ਕਰਿਆ ਤਾਂ ਜਿਹਦਾ ਅੱਜ ਨਤੀਜਾ ਵੇਖ ਰਹੇ ਹੋ। ਜੇ ਅੱਗੇ ਵੀ ਇਹਨਾਂ ਨੂੰ ਕੰਟਰੋਲ ਨਾ ਕਰਿਆ ਤਾਂ ਇਹ ਹੋਰ ਗਲਤ ਕੰਮ ਦੇ ਵੱਲ ਵਧਣਗੇ। ਗੁੰਡਾ ਤੱਤਵ ਗੁੰਡਾ ਤੱਤਵਾਂ ਤੇ ਅਸੀਂ ਕਾਰਵਾਈ ਦੀ ਪੁਲਿਸ ਪ੍ਰਸ਼ਾਸਨ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਬਦਲਾਵ ਦੀ ਗੱਲਾਂ ਕਰਦੀ ਸੀ, ਜੇ ਬਦਲਾਵ ਦਿਖਣ ਨੂੰ ਵੇਖ ਰਹੇ ਹਾਂ ਆਪਾਂ, ਰੋਜ਼ ਆਏ ਦਿਨ ਹੱਤਿਆ ਹੋ ਰਹੀ ਹੈ, ਜੋ ਚੋਰੀ ਛੀਨਾ ਝਪਟੀ, ਸਾਰੇ ਜਿਹੜੇ ਮਾੜੇ ਕੰਮ ਇਸ ਸਰਕਾਰ ਦੇ ਵਿੱਚ ਹੋ ਰਹੀ ਹੈ। ਮੈਂ ਉਹਦੀ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕਰੂੰਗਾ ਵੀ ਇਹਨਾਂ ਦੀ ਮਦਦ ਕਰੀ ਜਾਵੇ ਤੇ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਤੇ ਜੋ ਇਹਨਾਂ ਨੂੰ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਮੁੜ ਕੇ ਕਿਸੇ ਦੇ ਵੱਲ ਭਲੇ ਆਦਮੀ ਆਪ ਦਾ ਜੀਵਨ ਜੀ ਸਕਣ। ਡਰ ਦਾ ਮਾਹੌਲ ਹੈ ਸਾਰੇ ਸ਼ਹਿਰ ਦੇ ਵਿੱਚ। Abohar ਅੱਜ ਅਸੀਂ ਸਾਰਾ ਦਿਨ ਵੇਖ ਰਹੇ ਸੀ, ਸਾਰਾ ਦਿਨ ਹੀ ਇਸ ਸਾਰਾ ਲੋਕ ਆਮ ਪਬਲਿਕ ਦੇ ਵਿੱਚ ਮਨ ਦੇ ਵਿੱਚ ਭੈ ਦਾ ਮਾਹੌਲ ਹੈ। ਉਹ ਵੀ ਪੁਲਿਸ ਪ੍ਰਸ਼ਾਸਨ ਕੱਢੇ ਕਿਵੇਂ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਇਨਸਾਫ ਦਿਲਾਇਆ ਜਾਵੇ। ਪਰਿਵਾਰ ਨਾਲ ਅਸੀਂ ਬਹੁਤ ਦੁੱਖ ਹਮਦਰਦੀ ਪ੍ਰਗਟ ਕਰੀ ਹੈ ਤੇ ਅਸੀਂ ਵੀ ਅੱਗੇ ਵੀ ਪਾਰਟੀ, ਕਾਂਗਰਸ ਪਾਰਟੀ ਵੱਲੋਂ ਵੀ ਅਸੀਂ ਨਾਲ ਖੜਾਂਗੇ, ਜੋ ਵੀ ਸਾਨੂੰ ਕਹਿਣਗੇ। ਕੱਲ੍ਹ ਸਾਡੇ ਪੰਜਾਬ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਆ ਰਹੇ ਹੈ, ਸਰਦਾਰ ਸ਼ੇਰ ਸਿੰਘ ਘੁਬਾਇਆ ਐਮ ਪੀ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਜੀ ਘੁਬਾਇਆ, ਉਹ ਵੀ ਆਉਣਗੇ। ਮਿਲ ਕੇ ਅਗਲੀ ਰਣਨੀਤੀ ਬਣਾਵਾਂਗੇ, ਜੋ ਵੀ ਉਹਨਾਂ ਦਾ ਹੁਕਮ ਹੋਵੇਗਾ ਉਹ ਅਸੀਂ ਕਰਾਂਗੇ ਪਾਰਟੀ ਵੱਲੋਂ।